ਪਠਾਣਮਾਜਰਾ ਸਾਹਿਬ, MLA ਸਾਹਿਬ ਅੱਜ ਸਾਡੇ ਆਏ ਸੀਗੇ ਬੰਦ ਕਲੋਨੀ ਦੇ ਵਿੱਚ ਅਰਬਨ ਨਗਰ, ਔਰ ਉਹ ਜੋ ਅਸੀਂ ਸਾਡੇ ਡਿਮਾਂਡਾਂ ਸੀਗੀਆਂ, ਜਿਸ ਤਰ੍ਹਾਂ ਗਲੀਆਂ ਸੀਗੀਆਂ, ਇਸ ਬੰਦ ਕਲੋਨੀ ਦੀਆਂ ਗਲੀਆਂ ਬਣਨ ਵਾਲੀਆਂ ਸੀਗੀਆਂ, ਥਾਂ ਥਾਂ ਪਾਣੀ ਖੜ੍ਹਾ ਹੈ, ਉਹ ਵਾਸਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ। ਤਾਂ ਉਹ ਕਹਿੰਦੇ ਵੀ ਠੀਕ ਹੈ, ਮੈਂ ਗਲੀਆਂ ਬਣਾ ਦੇਂਗਾ ਕੰਪਲੀਟ 100%। ਤੇ ਦੂਸਰਾ ਸਾਡੇ ਸੀਵਰੇਜ ਦਾ ਪਾਣੀ ਰੁਕਦਾ ਸੀਗਾ, ਉਹ ਵੀ ਉਹਨਾਂ ਨੂੰ ਬੇਨਤੀ ਕੀਤੀ ਕਿ ਬੰਦ ਕਲੋਨੀ ਦਾ ਸੀਵਰੇਜ ਦਾ ਪਾਣੀ ਰੁਕਦਾ ਹੈ ਤੇ ਇਹਦਾ ਵੀ ਬੰਦੋਬਸਤ ਕੀਤਾ ਜਾਏ। ਉਹਨਾਂ ਨੇ 100% ਇਹ ਕੰਮ ਬੰਦ ਕਲੋਨੀ ਦੇ ਕਰਨ ਵਾਸਤੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਔਰ ਉਹ ਕਹਿੰਦੇ ਵੀ ਕਰ ਦਿਆਂਗੇ। ਗਲੀਆਂ ਤਾਂ ਸਾਡੇ ਨਾਲ ਲੱਗਦੀਆਂ, ਕੰਪਲੀਟ ਹੋ ਜਾਣਗੀਆਂ ਤੇ ਜਿਹੜਾ ਸੀਵਰੇਜ ਦਾ ਉਹ ਵੀ ਉਹ ਕਹਿ ਕੇ ਕਰਵਾ ਦੇਣਗੇ। ਤੇ ਦੂਸਰਾ ਅਸੀਂ ਅਰਬਨ ਨਗਰ ਦੀ ਜਿਹੜੀ ਕਮਿਊਨਿਟੀ ਹਾਲ ਹੈ, ਉਹਦੇ ਵਾਸਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਉਹ ਸਿੰਗਲ ਸਟੋਰੀ ਹੈ, ਸਾਡੇ ਕੋਲ ਡਬਲ ਸਟੋਰੀ ਹੋਣੀ ਚਾਹੀਦੀ ਹੈ ਤਾਂ ਕਿ ਜਦੋਂ ਵੀ ਅਸੀਂ ਫੰਕਸ਼ਨ ਕਰਦੇ ਹਾਂ ਤਾਂ ਸਾਨੂੰ ਦਿੱਕਤ ਆਉਂਦੀ, ਉਹ ਦਿੱਕਤ ਨਾ ਆਵੇ। ਤਾਂ ਉਹਨਾਂ ਨੇ ਉਹ ਬੇਨਤੀ ਕਬੂਲ ਕਰ ਲਈ ਤੇ ਉਹਨਾਂ ਨੇ ਕਿਹਾ ਠੀਕ ਹੈ ਵੀ ਤੁਹਾਡਾ ਇਹ ਵੀ ਕੰਪਲੀਟ ਹੋ ਜਾਏਗਾ। ਕਮਿਊਨਿਟੀ ਹਾਲ ਦੇ ਅੱਗੇ ਜੋ ਫਰਸ਼ ਪੈਣ ਵਾਲਾ ਹੈਗਾ, ਉਹ ਵੀ ਉਹ ਕੰਪਲੀਟ ਕਰਕੇ ਕਹਿੰਦੇ ਇੱਥੇ ਵੀ ਟਾਈਲਾਂ ਅਸੀਂ ਲਾ ਦਿਆਂਗੇ। ਗਲੀ ਨੰਬਰ 1, ਗਲੀ ਨੰਬਰ 2, ਗਲੀ ਨੰਬਰ 3, ਉਹ ਟੁੱਟੀਆਂ ਸੀ, ਰਿਪੇਅਰ ਮੰਗਦੀਆਂ ਨੇ। ਉਹਦੇ ਵਾਸਤੇ ਅਸੀਂ ਬੇਨਤੀ ਕੀਤੀ ਸੀ ਕਿ ਉਹ ਵੀ ਠੀਕ ਕੀਤਾ ਜਾਵੇ, ਤਾਂ ਉਹ ਕਹਿੰਦੇ ਵੀ ਠੀਕ ਹੈ, ਇਹ ਵੀ ਹੋ ਜਾਏਗਾ। ਸਾਨੂੰ ਬਹੁਤ ਖੁਸ਼ੀ ਹੈਗੀ ਹੈ ਵੀ ਉਹ ਅੱਜ ਆਏ ਤੇ ਤਾਂ ਸਾਡੇ ਮਨ ਦੀ ਜਿਹੜੀ ਮੁਰਾਦਾਂ ਪੂਰੀਆਂ ਕਰਕੇ ਗਏ ਆ। ਸਾਰੀ ਕਲੋਨੀ ਵਾਲੇ ਬਹੁਤ ਖੁਸ਼ ਨੇ, ਸਾਰੇ ਪਿੰਡ ਵਾਲੇ ਸਾਰੇ ਖੁਸ਼ ਨੇ ਤੇ ਉਹ ਬਹੁਤ ਜਲਦੀ ਸਾਡੇ ਕੰਮ ਹੋ ਜਾਣਗੇ ਤੇ ਜਿਹੜਾ ਸਾਡੀਆਂ ਸਮੱਸਿਆਵਾਂ ਨੇ ਹੱਲ ਹੋ ਜਾਣਗੀਆਂ।
ਤੁਸੀਂ ਮੈਨੂੰ MLA ਬਣਾਇਆ ਤੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅੱਜ ਇਹਦੀ ਵੀਡੀਓਗ੍ਰਾਫੀ ਕਰਾ ਲਓ ਤੇ ਫਿਰ ਜਿੱਦਣ ਮੈਂ 27 'ਚ ਵੋਟਾਂ ਮੰਗਣ ਆਊਂਗਾ, ਉਦੋਂ ਫਿਰ ਮੈਂ ਤੁਹਾਨੂੰ ਦਿਖਾਊਂਗਾ ਵੀ ਆ ਮੈਂ ਤੁਹਾਡਾ ਕੁਛ ਕੀਤਾ। ਜੇ ਕੁਛ ਕੀਤਾ ਤੇ ਵੋਟਾਂ ਪਾਇਓ, ਨਹੀਂ ਤਾਂ ਨਾ ਪਾਇਓ। ਤੇ ਅੱਜ ਆਪਣੇ ਪੰਚਾਇਤੀ ਫੰਡ ਸਿਰਫ 3 ਲੱਖ ਰੁਪਈਆ ਸੀ। ਅਸੀਂ ਬਾਕੀ ਨਰੇਗਾ ਚੋਂ ਉਧਾਰ ਸੁਧਾਰ ਚੁੱਕ ਕੇ ਜਿੰਨਾ ਵੀ ਏਰੀਆ ਸਾਰਾ ਕਵਰ ਕਰਦੇ ਲੱਗੇ। ਨਰੇਗਾ ਤੋਂ ਤੁਹਾਨੂੰ ਪਤਾ ਵੀ ਅੱਜ ਕੰਮ ਕਰੋ, 6 ਮਹੀਨੇ ਬਾਅਦ ਪੈਸੇ ਆਉਂਦੇ। ਤਾਂ ਫਿਰ ਏਦਾਂ ਕਲੇਜਾ ਕੱਢ ਕੇ ਕਿਸੇ ਨਾ ਕਿਸੇ ਨੂੰ ਠੇਕੇਦਾਰ ਨੂੰ ਫੜੀਦਾ ਵੀ ਆ ਜਾ ਵੀ ਤੈਨੂੰ ਪੈਸੇ ਨਹੀਂ ਦਵਾ ਦਾਂਗੇ, ਕਿਤੇ ਨਹੀਂ ਚੱਲੇ, ਪੈਸੇ ਦੇ ਦਾਂਗੇ। ਫਿਰ ਉਹ ਆ ਕੰਮ ਕੁਮ ਜਿਹੜਾ ਹੋ ਜਾਂਦਾ। ਜਿਹੜੇ ਇਹ ਆ ਕਿ ਸਾਡੇ ਕੋਲ ਹੈਗੇ ਫੰਡ, ਇਹਨਾਂ ਨੂੰ ਮੈਂ ਕਹਿ ਦਿੱਤਾ BDO ਸਾਹਿਬ ਨੂੰ, ਨਵੇਂ ਆਏ ਨੇ ਆਪਣੇ, ਪਹਿਲਾਂ ਭੁੰਡਰੇ ਵਿੱਚ ਜਿਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵੀ ਇਹ ਜਿਹੜਾ ਕੰਮ ਇਹ ਵੀ ਨਾਲ ਹੀ ਤੁਸੀਂ ਮਿੱਟੀ ਮੁੱਟੀ ਤੁਸੀਂ ਪਾਉਣੀ ਆ, ਮਿੱਟੀ ਆਪਦੀ ਪਵਾ ਲਓ ਤੇ ਨਾਲ ਹੀ ਆਪਾਂ ਕੰਪਲੀਟ ਕਰ ਦਿਆਂਗੇ। ਪਹਿਲੋਂ ਮੈਨੂੰ ਇਹ ਆ ਵੀ ਆਹ ਸਾਰਾ ਪਹਿਲੋਂ ਆਹ ਤੁਹਾਡਾ ਵਾਲਾ ਸਿਸਟਮ ਇਹ ਕੱਢੀਏ, ਗੰਦ ਕੱਢੀਏ ਹਨਾ। ਲੋਕਾਂ ਦਾ ਸ਼ਹਿਰ ਕਹਿ ਕੇ ਸ਼ਹਿਰ ਤੇ ਹੁੰਦਾ, ਪਿੰਡਾਂ ਤੋਂ ਵੀ ਮਾੜਾ ਆ। ਅੱਜ ਤੁਸੀਂ ਕਹਿ ਸਕਦੇ ਹੋ ਵੀ ਹੁਣ ਕਿਸ਼ਤਾਂ ਲੱਗਣ ਤੋਂ ਬਾਅਦ ਵੀ ਹੁਣ ਅਸੀਂ ਸ਼ਹਿਰ ਤੇ ਆਏ ਹਾਂ। ਇਹ ਤੋਂ ਬਾਅਦ ਫਿਰ ਆਪਾਂ ਲਾਈਟਾਂ ਵਾਲੇ ਬੰਨੇ ਹੋਵਾਂਗੇ, ਫਿਰ ਕੈਮਰੇ ਵਾਲੇ ਬੰਨੇ ਹੋਵਾਂਗੇ। ਸਟੈਪ ਬਾਈ ਸਟੈਪ ਟੋਟਲ ਹਲਕਾ ਮੇਰਾ, ਮੇਰੀ ਦਿਲੀ ਤਮੰਨਾ ਵੀ ਇਹਨੂੰ ਮੈਂ ਸਾਰੇ ਨੂੰ ਕੈਮਰੇ ਦੀ ਨਿਗਾਹ 'ਚ ਕਰਦਾ ਤੇ ਸਾਰੇ ਇਸ ਏਰੀਏ ਦੇ ਵਿੱਚ ਲਾਈਟਾਂ ਲੱਗਣ। ਲਾਈਟਾਂ ਦੇ ਅਸੀਂ ਪੈਸੇ ਕਿਉਂ ਘੱਟ ਪਾਉਣੇ ਆ? ਇਹਨਾਂ ਪਿਛਲੀ ਸਰਕਾਰ ਨੇ, ਮੈਂ ਹੁਣ ਵੀ CM ਸਾਹਿਬ ਨੂੰ ਕਹਿ ਕੇ ਆਇਆ ਸੀ, ਇਹਨੂੰ ਪੇਡਾਂ ਦੇ ਥਰੂ ਕਰ ਦਿੰਦੇ ਆ। ਪੇਡਾਂ ਦੇ ਥਰੂ ਜਿਹੜੇ ਅੱਜ ਪੈਸੇ ਪਾਵਾਂਗੇ, ਪੇਡਾਂ ਨੇ ਪਤਾ ਨਹੀਂ ਸਾਲ ਨੂੰ ਲਾਉਣੇ ਆ, 2 ਸਾਲਾਂ ਨੂੰ ਲਾਉਣੇ ਆ, 3 ਨੂੰ ਲਾਉਣੇ ਆ। ਉਹਦੇ ਕਰਕੇ ਮੈਂ ਪਿੱਛੇ ਜਿਹੇ ਵੀ ਕਹਿ ਕੇ ਆਇਆ, ਮੰਤਰੀ ਸਾਹਿਬ ਨਾਲ ਵੀ ਤੇ ਸੀਐਮ ਸਾਹਿਬ ਨਾਲ ਵੀ ਅਸੀਂ ਇਹ ਜਿੱਥੋਂ ਮਰਜ਼ੀ ਲਾਈਟ ਲੈ ਕੇ ਲਾ ਸਕਦੇ ਹਾਂ, ਸਾਨੂੰ ਅਧਿਕਾਰ BDO ਨੂੰ ਦਿਓ, ਤਾਂ ਕਿ ਅਸੀਂ ਆਪ ਹੁਣ ਜਿਹੜੇ ਇਹ ਕੰਮ ਆ, ਜੇ ਉਹ ਨਗਰ ਪੰਚਾਇਤ ਦੀ ਜਿਹੜਾ ਟੈਂਡਰ ਹੋਣਾ ਸੀ ਫੇਰ ਹੋਣਾ ਸੀ। ਅੱਜ ਸਨੌਰ ਦੇ ਵਿੱਚ 4 ਕਰੋੜ ਦੇ ਟੈਂਡਰ ਹੋਏ ਨੂੰ 1 ਸਾਲ ਹੋ ਗਿਆ। ਅੱਜ ਉਹਦੇ ਨਾਲ ਗੱਲ ਕੀਤੀ ਆ ਵੀ ਸੀਵਰੇਜ ਕਰਕੇ ਡੱਕਿਆ, ਫਲਾਨਾ ਕੀਤਾ। ਜਿਹੜੀ ਸਾਡੇ ਕੋਲ ਜਿਸ ਤਰ੍ਹਾਂ ਹੁਣ ਅਧਿਕਾਰ ਖੇਤਰ ਸਾਡੇ ਆ, ਇਹਦੀ ਮੇਰੀ ਕੋਸ਼ਿਸ਼ ਇਹ ਆ ਵੀ ਇਹਦੇ ਹੁਣ ਸਾਈਨ ਹੋ ਜਾਣ, ਘੰਟੇ ਨੂੰ ਹੋ ਜਾਣ, ਦੋ ਨੂੰ ਹੋ ਜਾਣ, ਨਗਰ ਪੰਚਾਇਤ ਜਿਹਨੇ ਬਣ ਜਾਣਾ। ਉਸ ਤੋਂ ਬਾਅਦ ਆਪਾਂ ਨੂੰ ਮਿਲਿਆ ਕਰਨਾ 40 ਲੱਖ ਰੁਪਈਆ, 4 ਕਰੋੜ 80 ਲੱਖ ਰੁਪਈਆ ਤੁਹਾਨੂੰ ਆਉਣਾ ਹੀ ਆਉਣਾ ਆ, ਮੀਂਹ ਜਾਵੇ, ਹਨੇਰੀ ਜਾਵੇ, ਇਸ ਏਰੀਏ ਨੂੰ ਸਾਰੇ ਨੂੰ। ਉਹਦੇ 'ਚ ਆਪਣਾ ਜਿਹੜੇ ਡਿਵੈਲਪਮੈਂਟ ਦੇ ਕੰਮ ਹੋ ਹੀ ਜਾਇਆ ਕਰਨੇ ਆ, ਸਾਰਾ ਕੋਈ ਨਹੀਂ ਰਹਿਣਾ। ਸਾਨੂੰ ਇਹ ਆ ਵੀ ਜਿੰਨਾ ਅਸੀਂ ਵੱਧ ਤੋਂ ਵੱਧ ਨਰੇਗਾ ਤੋਂ ਕਰਾ ਲਈਏ ਤੇ ਸਾਨੂੰ ਕੱਲ੍ਹ ਨੂੰ ਉਹ ਪੈਸੇ ਬਚ ਜਾਣ, ਜਿੱਥੇ ਇੱਕ ਹੋਰ ਵੀ ਚੰਗੀਆਂ ਬਿਲਡਿੰਗਾਂ ਜਾਂ ਹੋਰ ਵੀ ਕੁਛ ਅਸੀਂ ਉਹ ਚਲਾ ਸਕੇ ਕਰੀਏ, ਤੇ ਉਹ ਨਰੇਗਾ ਦਾ ਸੈਂਟਰ ਤੇ ਪੈਸੇ ਆਉਣੇ। ਜਿੰਨਾ ਅਸੀਂ ਸੈਂਟਰ ਤੋਂ ਲਿਆ ਕੇ ਲਾ ਸਕਦੇ, ਇਹ ਤਾਂ ਸਾਡੇ ਘਰ ਦਾ ਹੋਣਾ ਪਿਆ ਬਾਅਦ 'ਚ। ਇਹ ਫਿਰ ਜਿੱਥੇ ਮਰਜ਼ੀ ਲਾ ਸਕਦੇ ਹਾਂ, ਜਦੋਂ ਮਰਜ਼ੀ, ਜਿੱਦਾਂ ਮਰਜ਼ੀ ਲਾ ਸਕਦੇ ਹਾਂ। ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਠੀਕ ਆ, 2 ਸਾਲ ਹੋ ਗਏ, 2.25 ਸਾਲ, ਢਾਈ ਲੇਟ ਹੋ ਗਏ ਥੋੜ੍ਹੇ ਜਿਹੇ, ਪਰ ਸਾਡੀ ਮਨਸ਼ਾ ਹੈ ਵੀ ਅਸੀਂ ਆਪਣਾ ਸਾਰਾ ਇਹਦਾ ਹਲਕਾ ਹੈ, ਇਹਨੂੰ ਸਾਰੇ ਨੂੰ ਵਧੀਆ ਬਣਾ ਲਈਏ। ਜਿਹੜੀਆਂ ਅਸੀਂ ਲੋਕਾਂ ਨੂੰ ਗੱਲਾਂ ਕਰ ਕਰ ਵੋਟਾਂ ਲਈਆਂ ਸੀ, ਸਾਨੂੰ ਨਾ ਲੋਕ ਕਰਨ ਵੀ ਤੁਸੀਂ ਕਿਹੜਾ ਫੰਨੂ ਖੋਤਾ, ਤੁਸੀਂ ਕਿਹੜਾ ਕੁਛ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਹਾਡੀ ਟੀਮ ਦਾ, ਤੁਸੀਂ ਸਾਥ ਦਿੰਦੇ ਹੋ ਨਾਲ। ਜਦੋਂ ਬੰਦਾ ਸਾਥ ਦਿੰਦਾ ਨਾ, ਫਿਰ ਡਬਲ ਹੋ ਕੇ ਬੰਦਾ ਕੰਮ ਕਰਦਾ। ਤੁਸੀਂ ਸਾਰੇ ਜਣੇ ਨੂੰ ਸਾਥ ਦਿੰਦੇ ਹੋ, ਸਤਪਾਲ ਨੂੰ, ਮੈਨੂੰ ਸਾਥ ਦਿੰਦੇ ਹੋ, ਤਾਂ ਕਿ ਆਪਾਂ ਆਪਣੇ ਸਾਰੇ ਕੰਮ ਕਰਾਈਏ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।